ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ Sadi Dharti Sade Lok channel ਨਾਲ। ਆਓ ਤੁਹਾਨੂੰ ਦਰਸ਼ਕੋ ਲੈ ਚੱਲਦੇ ਹਾਂ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ, ਜਿੱਥੇ ਕਿ ਪੰਜ ਤਖ਼ਤਾਂ ਦੇ ਜਿਹੜੇ ਦਰਸ਼ਨ ਕਰਾ ਰਹੀ ਜਿਹੜੀ ਟ੍ਰੇਨ ਪਹੁੰਚੀ ਹੋਈ ਹੈ ਔਰ ਇਸ ਦੇ ਵਿੱਚ ਜਿਹੜਾ ਵੱਡੇ ਪੱਧਰ 'ਤੇ ਜਿਹੜਾ ਸਿੱਖ ਸ਼ਰਧਾਲੂਆਂ ਨੂੰ ਦਰਸ਼ਨ ਕਰਾਉਣ ਵਾਸਤੇ ਜਿਹੜੀ ਇਹ ਟ੍ਰੇਨ ਇਸ ਟਾਈਮ ਫਿਰੋਜ਼ਪੁਰ ਰੇਲਵੇ ਸਟੇਸ਼ਨ 'ਤੇ ਮੌਜੂਦ ਹੈਗੀ। ਤੁਸੀਂ ਤਸਵੀਰਾਂ ਵੇਖ ਰਹੇ ਹੋ। ਇਸ ਦੇ ਵਿੱਚ ਜਿਹੜਾ ਆਪਾਂ ਗੱਲ ਕਰਦੇ ਹਾਂ ਤੇ ਇਹ ਜਿਹੜੀ ਟ੍ਰੇਨ ਪਹੁੰਚੀ ਹੋਈ ਹੈ, ਇਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸ਼ਸਤਰ ਹੈ ਉਹ ਵੀ ਮੌਜੂਦ ਹਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਘੋੜਾ, ਉਸ ਦੇ ਵੰਸ਼ ਵੀ ਇਹਦੇ ਵਿੱਚ ਤੁਸੀਂ ਤਸਵੀਰਾਂ ਵੇਖ ਰਹੇ ਹੋ ਮੌਜੂਦ ਹੈਗਾ। ਤਸਵੀਰਾਂ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਵੱਡੇ ਪੱਧਰ 'ਤੇ ਸੰਗਤ ਪਹੁੰਚੀ ਹੋਈ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਇਸ ਦੇ ਵਿੱਚ ਨਿਸ਼ਾਨੀਆਂ, ਜਿਹੜੇ ਸ਼ਸਤਰ ਵੀ ਪਾਏ ਹੋਏ ਹਨ। ਆਓ ਆਪਾਂ ਕਰਦੇ ਹਾਂ ਗੱਲਬਾਤ ਔਰ ਦੇਖਦੇ ਹਾਂ ਤਸਵੀਰਾਂ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਕਿਵੇਂ ਲੱਗਿਆ ਪੰਜ ਤਖ਼ਤਾਂ ਨੂੰ?
ਬਹੁਤ ਵਧੀਆ ਲੱਗਿਆ ਜੀ, ਮਹਾਰਾਜ ਦੇ ਦਰਸ਼ਨ ਕਰਕੇ ਬਹੁਤ ਹੀ ਵਧੀਆ ਲੱਗਿਆ ਜੀ। ਹੁੰਮ ਹੁਮਾ ਕੇ ਬਹੁਤ ਦੂਰ ਦੂਰ ਸੰਗਤਾਂ ਪਹੁੰਚੀਆਂ ਜੀ। ਬਹੁਤ ਪ੍ਰੇਮ ਪਿਆਰ ਨਾਲ ਦਰਸ਼ਨ ਕੀਤੇ ਜੀ ਮਹਾਰਾਜ ਦੇ, ਬਹੁਤ ਹੀ ਵਧੀਆ ਲੱਗਿਆ ਜੀ।
ਤਾਂ ਅੱਗੇ ਵੀ ਇੱਦਾਂ ਦੀਆਂ ਟ੍ਰੇਨਾਂ ਜਿਹੜੀਆਂ ਚੱਲਣੀਆਂ ਚਾਹੀਦੀਆਂ?
ਬਹੁਤ ਵਧੀਆ ਉਪਰਾਲਾ ਜੀ ਇਹ ਦੇਸ਼ ਲਈ, ਦੇਸ਼ ਵਾਸੀਆਂ ਲਈ। ਜਿਨ੍ਹਾਂ ਨਹੀਂ ਦਰਸ਼ਨ ਕੀਤੇ ਉਹਨਾਂ ਨੇ ਦਰਸ਼ਨ ਕੀਤੇ ਜੀ ਮਹਾਰਾਜ ਦੇ।
ਭੈਣ ਜੀ, ਕੀ ਨਾਮ ਕੀ ਤੁਹਾਡਾ?
ਹਾਂਜੀ, ਕਰਮਜੀਤ ਕੌਰ ਜੀ।
ਕਰਮਜੀਤ, ਕਿੱਥੋਂ ਆਏ?
ਹਾਂਜੀ, ਅਸੀਂ ਫਿਰੋਜ਼ਪੁਰ ਤੋਂ ਹੀ ਹਾਂ ਜੀ।
ਤਾਂ ਤੁਹਾਨੂੰ ਕਿਵੇਂ ਲੱਗਿਆ ਟ੍ਰੇਨ ਜਿਹੜੀ ਪੰਜ ਤਖ਼ਤਾਂ ਦੇ ਦਰਸ਼ਨਾਂ ਲਈ ਨਿਕਲੀ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਵੀਰ ਜੀ। ਜਾ ਕੇ ਤਾਂ ਦਰਸ਼ਨ ਨਹੀਂ ਹੁੰਦੇ, ਇੱਥੇ ਮਹਾਰਾਜ ਸਾਕਸ਼ਾਤ ਸਾਡੇ ਘਰੇ ਆਏ ਨੇ, ਦਰਸ਼ਨ ਹੋਏ ਆ, ਬਹੁਤ ਵਧੀਆ ਲੱਗਿਆ ਵੀਰੇ।
ਤਾਂ ਕਿੰਨਾ ਕੁ ਰਸ਼ ਜਿਹੜਾ ਇੱਥੇ ਦੇਖਣ ਨੂੰ ਮਿਲਿਆ?
ਹਾਂਜੀ, ਬਹੁਤ ਰਸ਼ ਆ, ਬਹੁਤ ਜ਼ਿਆਦਾ, ਬਹੁਤ ਰਸ਼ ਹੈ, ਹਾਂਜੀ।
ਤਾਂ ਅੱਗੇ ਵੀ ਇੱਦਾਂ ਦੀਆਂ ਟ੍ਰੇਨਾਂ ਚੱਲਣੀਆਂ ਚਾਹੀਦੀਆਂ?
ਹਾਂਜੀ ਹਾਂਜੀ, ਚਾਹੀਦੀਆਂ ਜੀ, ਜ਼ਰੂਰ ਚਾਹੀਦੀਆਂ। ਜਿਹੜੇ ਬਜ਼ੁਰਗ ਆ, ਬੱਚੇ ਆ, ਨਹੀਂ ਜਾ ਸਕਦੇ, ਨਹੀਂ ਪਹੁੰਚ ਸਕਦੇ, ਜ਼ਰੂਰ ਆਉਣੀਆਂ ਚਾਹੀਦੀਆਂ, ਇਹ ਉਪਰਾਲਾ ਹੋਣਾ ਚਾਹੀਦਾ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਕੀ ਤੁਹਾਡਾ?
ਮੈਂ ਜੀ ਕੈਪਟਨ ਤੇਜਿੰਦਰ ਸਿੰਘ।
ਕੈਪਟਨ ਸਾਹਿਬ, ਕਿਵੇਂ ਲੱਗਿਆ ਇਹ ਟ੍ਰੇਨ ਜਿਹੜੀ ਪੰਜ ਤਖ਼ਤਾਂ ਲਈ?
ਦੇਖੋ ਜੀ, it is very good. ਬਹੁਤ ਸ਼ਲਾਘਾਯੋਗ ਇਹ ਉਪਰਾਲਾ ਹੈ ਸਰਕਾਰਾਂ ਦਾ, ਜਿਹੜੇ ਕਿ ਸੀਨੀਅਰ ਸਿਟੀਜ਼ਨ ਜਾਂ ਕੋਈ ਹੋਰ ਅਫੋਰਡ ਨਹੀਂ ਕਰ ਸਕਦੇ, ਮੈਡੀਕਲੀ ਫਿਟ ਫੋਰ ਨਹੀਂ ਹੈ, ਨਹੀਂ ਜਾ ਸਕਦੇ ਇਤਨੀ ਦੂਰ ਦੀ ਯਾਤਰਾ ਕਰਨ ਵਾਸਤੇ, ਉਸ ਨੂੰ ਜਿਹੜਾ ਹੈ ਉਹ ਉਹਨਾਂ ਦੇ ਹੋਮ ਸਟੇਸ਼ਨਾਂ ਤੇ ਬੁਲਾ ਕੇ ਉਹਨਾਂ ਨੂੰ ਯਾਤਰਾ, ਉਹਨਾਂ ਨੂੰ ਦਰਸ਼ਨ ਕਰਨ ਦਾ ਸੁਭਾਗ ਮੌਕਾ ਦਿੱਤਾ ਹੈ ਸਰਕਾਰ ਨੇ। ਬਹੁਤ ਅੱਛਾ ਉਪਰਾਲਾ ਹੈ ਸੈਂਟਰ ਗਵਰਨਮੈਂਟ ਦਾ। ਬਹੁਤ ਅਸੀਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬਸਤੀ ਟੈਂਕਾਂ ਵਾਲੀ ਫਿਰੋਜ਼ਪੁਰ ਦੀ ਸਮੁੱਚੀ ਕਮੇਟੀ ਔਰ ਇਸ ਪੂਰੀ ਸੰਗਤ ਲੈ ਕੇ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਇਹ ਸਾਨੂੰ ਬਹੁਤ ਅੱਛਾ ਉਪਰਾਲਾ ਲੱਗਾ ਹੈ ਤੇ ਇਹਦੇ 'ਚ ਜਿਹਦੀ ਜਿੰਨੀ ਸਿਫਤ ਕਰ ਲਈਏ ਹੋ ਜਾਵੇ ਥੋੜ੍ਹੀ ਹੈ ਔਰ ਇਹ ਉਪਰਾਲੇ ਸਮੇਂ-ਸਮੇਂ ਤੇ ਹੁੰਦੇ ਰਹਿਣੇ ਚਾਹੀਦੇ ਨੇ। ਇਸ ਨੂੰ ਉਤਸ਼ਾਹ ਮਿਲਦਾ ਰਹਿਣਾ ਚਾਹੀਦਾ। ਇਹ ਜਜ਼ਬਾ ਹੈ ਸਿੱਖੀ ਦੇ ਵਿੱਚ। We are proud of it. It is very good, it is very good. ਬਹੁਤ ਅੱਛੀ ਗੱਲ ਹੈ। ਸਾਨੂੰ ਘਰ ਬੈਠੇ ਨੂੰ ਦਰਸ਼ਨ ਹੋਏ ਨੇ, ਘਰ ਬੈਠੇ ਨੂੰ ਦਰਸ਼ਨ ਹੋਏ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੋਂ। ਆਸ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋ ਔਰ ਇਹ ਜਿਹੜਾ ਇਹ ਸਾਡਾ ਜਿਹੜਾ ਕੰਮ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈਗਾ ਇਸ ਵੀਡੀਓ ਨੂੰ ਔਰ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।